ਸਿੱਖਾਂ ਦੀ ਪੱਗ ਉੱਤੇ ਲੰਡਨ ਵਿੱਚ ਇੱਕ ਰਿਸਰਚ ਹੋਈ ਤੇ ਇਸ ਦੇ ਨਤੀਜੇ ਚੌਂਕਾ ਦੇਣ ਵਾਲੇ ਸੀ। ਉਹ ਰਿਸਰਚਰਸ ਜਿਹੜੇ ਸਿੱਖ ਵੀ ਨਹੀਂ ਸੀ, ਉਹ ਵੀ ਪੱਗ ਦੀ ਪਰਫਾਰਮੈਂਸ ਨੂੰ ਦੇਖ ਕੇ ਹੈਰਾਨ ਸੀ। ਇਹ ਰਿਸਰਚ ਉਹਨਾਂ ਦੇਸ਼ਾਂ ਅੰਦਰ ਜਿੱਥੇ ਸਿੱਖਾਂ ਦੀ ਪੱਗ ਨੂੰ ਲੈ ਕੇ ਸੇਫਟੀ ਦੇ ਪੱਖ ਤੋਂ ਸਵਾਲ ਚੁੱਕੇ ਜਾਂਦੇ ਨੇ, ਉੱਥੇ ਸਿੱਖਾਂ ਦੇ ਹੱਕ ਵਿੱਚ ਇੱਕ ਸਬੂਤ ਦੇ ਤੌਰ ਤੇ ਵੀ ਪੇਸ਼ ਕੀਤੀ ਜਾ ਸਕਦੀ ਹੈ। ਗੁਰੂ ਸਾਹਿਬਾਨ ਨੇ ਸਾਨੂੰ ਪੱਗ ਦੀ ਦਾਤ ਬਖਸ਼ੀ ਤੇ ਅਲੱਗ-ਅਲੱਗ ਸਮੇਂ ਸਿੱਖਾਂ ਦੁਆਰਾ ਲੜੇ ਗਏ ਯੁੱਧਾਂ ਵਿੱਚ ਜਿੱਥੇ ਵਿਰੋਧੀ ਹੈਲਮਟ ਤੇ ਕਵਚ ਪਾ ਕੇ ਲੜਦੇ ਸੀ, ਉੱਥੇ ਸਿੱਖਾਂ ਨੇ ਹਮੇਸ਼ਾ ਪੱਗ ਨੂੰ ਹੀ ਗੁਰੂ ਦੀ ਓਟ ਮੰਨਿਆ ਤੇ ਯੁੱਧ ਲੜੇ। ਗੁਰੂ ਸਾਹਿਬਾਨ ਦੁਆਰਾ ਸਿੱਖਾਂ ਨੂੰ ਬਖਸ਼ੀ ਪੱਗ ਉੱਤੇ ਹਾਲ ਹੀ 'ਚ ਲੰਡਨ ਦੇ ਇੰਪੀਰੀਅਲ ਕਾਲਜ ਵਿੱਚ ਰਿਸਰਚ ਹੋਈ ਤੇ ਇਸ ਦੇ ਨਤੀਜੇ ਚੌਂਕਾ ਦੇਣ ਵਾਲੇ ਸੀ। ਤੇ ਜੇਕਰ ਗੱਲ ਇਸ ਰਿਸਰਚ ਦੀ ਕੀਤੀ ਜਾਵੇ ਵੀ ਇਹ ਕਿਸ ਤਰੀਕੇ ਨਾਲ ਕੀਤੀ ਗਈ ਸੀ, ਤਾਂ ਤੁਹਾਨੂੰ ਦੱਸ ਦਈਏ ਵੀ ਇਸ ਅੰਦਰ ਮੁੱਖ ਤਿੰਨ ਰਿਸਰਚ ਸਾਇੰਟਿਸਟ ਸੀ। ਪਹਿਲੇ ਡਾਕਟਰ ਗੁਰਪ੍ਰੀਤ ਸਿੰਘ, ਦੂਸਰੇ ਜੰਗ ਚੈਂਗ ਤੇ ਤੀਸਰੇ ਮਾਜਦਾਰ ਗੁਜਾਰੀ। ਇਹਨਾਂ ਦੇ ਦੁਆਰਾ ਹੀ ਇਹ ਰਿਸਰਚ ਕੀਤੀ ਗਈ। ਤੁਹਾਨੂੰ ਦੱਸ ਦਈਏ ਵੀ ਟੈਸਟ ਰਿੰਗਸ ਜਾਂ ਹੈਲਮਟ ਟੈਸਟਿੰਗ ਸੈਟਅਪ ਪੂਰੇ ਲੰਡਨ ਦੇ ਵਿੱਚ ਦੋ ਹੀ ਮੌਜੂਦ ਨੇ ਤੇ ਇਹਨਾਂ ਵਿੱਚੋਂ ਇੱਕ ਇੰਪੀਰੀਅਲ ਕਾਲਜ ਆਫ ਲੰਡਨ ਦੇ ਵਿੱਚ ਵੀ ਮੌਜੂਦ ਹੈ, ਜਿੱਥੇ ਇਹ ਰਿਸਰਚ ਕੀਤੀ ਗਈ। ਇਹ ਟੈਸਟਿੰਗ ਰਿੰਗਸ ਵਿੱਚ ਇੱਕ ਪੁਤਲੇ ਦੇ ਸਿਰ ਉੱਤੇ ਹੈਲਮਟ ਵਗੈਰਾ ਪਾ ਕੇ ਟੈਸਟਿੰਗ ਕੀਤੀ ਜਾਂਦੀ ਹੈ ਤੇ ਇਸ ਰਿਸਰਚ ਵਿੱਚ ਸਾਇੰਟਿਸਟਾਂ ਨੇ ਹੈਲਮਟ ਦੀ ਜਗ੍ਹਾ ਦੇ ਉੱਤੇ ਪੁਤਲੇ ਦੇ ਸਿਰ ਉੱਪਰ ਪੱਗ ਬੰਨ੍ਹ ਕੇ ਟੈਸਟਿੰਗ ਕੀਤੀ। ਇਸ ਟੈਸਟਿੰਗ ਰਿੰਗਸ ਦੇ ਉੱਪਰ, ਨੀਚੇ ਤੇ ਪੁਤਲੇ ਦੇ ਅੰਦਰ ਵੀ ਅਲੱਗ-ਅਲੱਗ ਸੈਂਸਰ ਲੱਗੇ ਹੁੰਦੇ ਨੇ, ਜੋ ਕਿ ਨੋਟ ਕਰਦੇ ਨੇ ਵੀ ਜੋ ਵੀ ਚੀਜ਼ ਪੁਤਲੇ ਦੇ ਸਿਰ ਉੱਪਰ ਲੱਗੀ, ਉਸ ਦੀ ਫੋਰਸ ਕੀ ਸੀ, ਹਿੱਟ ਕਿੱਥੇ-ਕਿੱਥੇ ਹੋਇਆ ਜਾਂ ਫਿਰ ਉਸ ਚੀਜ਼ ਨੇ ਸਿਰ ਦਾ ਕਿੰਨਾ ਬਚਾਅ ਕੀਤਾ। ਇਸ ਤੋਂ ਇਲਾਵਾ ਕੀ ਇਹ ਹੈਲਮਟ ਜਾਂ ਪਗੜੀ ਸਿਰ ਨੂੰ ਬਚਾਉਣ ਵਿੱਚ ਮਦਦਗਾਰ ਰਹੀ ਜਾਂ ਨਹੀਂ, ਤੇ ਇਸ ਦੇ ਪੂਰੇ ਗ੍ਰਾਫ ਨੂੰ ਦੇਖਿਆ ਜਾਂਦਾ ਤੇ ਨਾਲ ਹੀ ਅਲੱਗ-ਅਲੱਗ ਐਂਗਲਸ ਤੋਂ ਵੀ ਪੁਤਲੇ ਨੂੰ ਹਿੱਟ ਕੀਤਾ ਜਾਂਦਾ, ਤਾਂ ਕਿ ਪਤਾ ਲਗਾਇਆ ਜਾ ਸਕੇ ਵੀ ਕਿਸ ਜਗ੍ਹਾ ਤੇ ਜ਼ਿਆਦਾ ਮਜ਼ਬੂਤੀ ਦਿਖ ਰਹੀ ਹੈ ਤੇ ਕਿਸ ਜਗ੍ਹਾ ਤੇ ਘੱਟ। BBC news Punjabi ਨਾਲ ਗੱਲਬਾਤ ਕਰਦੇ ਸਮੇਂ ਡਾਕਟਰ ਗੁਰਪ੍ਰੀਤ ਨੇ ਦੱਸਿਆ ਵੀ ਉਹਨਾਂ ਨੇ ਪੱਗ ਦੇ ਅਲੱਗ-ਅਲੱਗ ਟਾਈਪ ਤੇ ਸਾਈਜ਼ ਉੱਪਰ ਟੈਸਟਿੰਗ ਕੀਤੀ ਸੀ ਤੇ ਜੇਕਰ ਇਸ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਹੈਰਾਨ ਕਰਨ ਵਾਲੇ ਸੀ ਤੇ ਕੁਝ ਮਾਮਲਿਆਂ 'ਚ ਪੱਗ ਹੈਲਮਟ ਦੇ ਨਾਲੋਂ ਵੀ ਜ਼ਿਆਦਾ ਬਿਹਤਰ ਪ੍ਰਦਰਸ਼ਨ ਕਰ ਰਹੀ ਸੀ। ਮਤਲਬ ਸੁਰੱਖਿਆ ਦੇ ਮਾਮਲੇ 'ਚ ਪੱਗਾਂ ਹੈਲਮਟ ਦੇ ਨਾਲੋਂ ਵੀ ਕਿਤੇ ਜ਼ਿਆਦਾ ਸੁਰੱਖਿਆ ਦੇ ਸਕਦੀਆਂ ਨੇ। ਉੱਥੇ ਹੀ ਹੋਰ ਕਈ ਰਿਸਰਚਰਸ ਦਾ ਮੰਨਣਾ ਵੀ ਕਿਵੇਂ ਪੱਗ ਦੀਆਂ ਅਲੱਗ-ਅਲੱਗ ਲੇਅਰਸ ਕਿਸੇ ਨੂੰ ਸੁਰੱਖਿਆ ਪ੍ਰਦਾਨ ਕਰਦੀਆਂ ਨੇ, ਉਵੇਂ ਹੀ ਕਿਸੇ ਹੈਲਮਟ ਦੇ ਅੰਦਰ ਵੀ ਇਸ ਨੂੰ ਯੂਜ਼ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਹੈਲਮਟ ਤੋਂ ਇਹ ਹੋਰ ਵੀ ਕਈ ਮਾਮਲਿਆਂ ਦੇ ਵਿੱਚ ਜ਼ਿਆਦਾ ਬਿਹਤਰ ਸੀ, ਜਿਵੇਂ ਟੈਸਟਿੰਗ ਦੌਰਾਨ ਹੈਲਮਟ ਕਈ ਵਾਰ ਪੁਤਲੇ ਦੇ ਸਿਰ ਉੱਪਰੋਂ ਡਿੱਗ ਜਾਂਦੇ ਸੀ, ਜਿਸ ਕਾਰਨ ਫ੍ਰੈਕਚਰ ਹੋਣ ਦਾ ਚਾਂਸ ਵੱਧ ਜਾਂਦੇ ਨੇ, ਪਰ ਪਗੜੀ ਇੱਕ ਵਾਰ ਵੀ ਇਹਨਾਂ ਪੁਤਲਿਆਂ ਦੇ ਸਿਰ ਉੱਪਰੋਂ ਨਹੀਂ ਡਿੱਗੀ, ਜਿਸ ਕਾਰਨ ਵੀ ਇਸ ਨੂੰ ਹੈਲਮਟ ਤੋਂ ਜ਼ਿਆਦਾ ਸੁਰੱਖਿਅਤ ਮੰਨਿਆ ਜਾ ਸਕਦਾ। ਇਸ ਤੋਂ ਇਲਾਵਾ ਪਗੜੀ ਕੰਨਾਂ ਤੇ ਸਿਰ ਤੋਂ ਇਲਾਵਾ ਸਾਡੀ ਗਰਦਨ ਨੂੰ ਵੀ ਸੁਰੱਖਿਅਤ ਰੱਖਦੀ ਹੈ। ਇਸ ਤੋਂ ਇਲਾਵਾ ਡਾਕਟਰ ਗੁਰਪ੍ਰੀਤ ਸਿੰਘ ਦਾ ਇਹ ਵੀ ਕਹਿਣਾ ਵੀ ਮੈਂਟਲ ਜਾਂ ਬਜ਼ੁਰਗਾਂ ਦੇ ਓਲਡ ਏਜ ਹੋਮਸ ਅੰਦਰ ਬਜ਼ੁਰਗਾਂ ਨੂੰ ਸੱਟ ਲੱਗਣ ਤੋਂ ਬਚਾਉਣ ਦੇ ਲਈ ਉਹਨਾਂ ਦੇ ਸਿਰਾਂ ਦੇ ਉੱਪਰ ਇੱਕ ਟੋਪੀ ਦਿੱਤੀ ਜਾਂਦੀ ਹੈ ਤੇ ਜੇਕਰ ਉਹ ਇਸ ਟੋਪੀ ਦੀ ਜਗ੍ਹਾ ਦੇ ਉੱਤੇ ਪੱਗ ਦਾ ਯੂਜ਼ ਕਰਨ ਤਾਂ ਇਹ ਹੋਰ ਵੀ ਜ਼ਿਆਦਾ ਬਿਹਤਰ ਹੋਊਗਾ। ਇਸ ਤੋਂ ਇਲਾਵਾ ਅਸੀਂ ਪੱਗ ਦੇ ਲਈ ਜੋ ਕੱਪੜਾ ਯੂਜ਼ ਕਰਦੇ ਹਾਂ, ਉਹ ਵੀ ਨਾਰਮਲ ਹੁੰਦਾ, ਪਰ ਜੇ ਅਸੀਂ ਮਟੀਰੀਅਲ ਲੈਵਲ ਦੇ ਉੱਤੇ ਵੀ ਕੰਮ ਕਰੀਏ ਤਾਂ ਪੱਗ ਨੂੰ ਹੋਰ ਵੀ ਜ਼ਿਆਦਾ ਸੁਰੱਖਿਅਤ ਬਣਾਇਆ ਜਾ ਸਕਦਾ, ਕਿਉਂਕਿ ਜੇ ਇੱਕ ਕੱਪੜੇ ਦੀ ਬਣੀ ਹੋਈ ਜੈਕਟ ਗੋਲੀ ਰੋਕ ਸਕਦੀ ਹੈ ਤਾਂ ਸਾਡੀ ਪੱਗ ਇਹ ਕਿਉਂ ਨਹੀਂ ਕਰ ਸਕਦੀ? ਤਾਂ ਇਹ ਉਹ ਰਿਸਰਚ ਸੀ ਜਿਹੜੀ ਕਿ ਇੰਪੀਰੀਅਲ ਕਾਲਜ ਦੇ ਵਿੱਚ ਕੁਝ ਸਾਇੰਟਿਸਟਾਂ ਦੇ ਦੁਆਰਾ ਪੱਗ ਦੇ ਉੱਤੇ ਕੀਤੀ ਗਈ ਤੇ ਜਿਸ ਦੇ ਵਿੱਚ ਪੱਗ ਹੈਲਮਟ ਤੋਂ ਵੀ ਜ਼ਿਆਦਾ ਬਿਹਤਰੀਨ ਪ੍ਰਦਰਸ਼ਨ ਕਰ ਚੁੱਕੀ ਹੈ। ਤੇ ਅਜਿਹੀਆਂ ਹੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।